ਸਪੀਕਰ ਬੰਦ ਕਰਾ ਦਿੱਤੇ ਗਏ ਨੇ। ਪਿੰਡ ਛਾਜਲੀ ਦੇ ਵਿੱਚ ਦੇਖ ਸਕਦੇ ਹੋ ਪੁਲਿਸ ਦੀ ਇੱਕ ਵੱਡੀ ਬੱਸ ਵੀ ਆਈ ਹੋਈ ਹੈ। ਉਸ ਤੋਂ ਚੱਲ ਰਿਹਾ ਹੈਗਾ। ਪਿੰਡ ਛਾਜਲੀ ਦੇ ਵਿੱਚ ਵੱਲੋਂ ਜਿਹੜੇ ਸਪੀਕਰ ਨੇ ਉਹ ਬੰਦ ਕਰਾ ਦਿੱਤੇ ਗਏ ਨੇ।
ਕਰਨ ਲੱਗਿਆ ਤੁਹਾਡੇ ਚੈਨਲ ਰਾਹੀਂ ਕਿ ਸਾਡਾ ਜਿੰਨੇ ਸੰਤ ਬਾਬੇ ਆ, ਤਕਰੀਬਨ ਜੇ ਵੱਡੇ ਸੰਤਾਂ ਲਾਈਏ, ਪੰਜ ਸੰਤ ਵੱਡੇ ਕਰ ਲਈਏ, ਉਹ 'ਚੋਂ ਚਾਰ ਸੰਤਾਂ ਆਰ ਐਸ ਐਸ ਨਾਲ ਮਿਲ ਚੁੱਕੇ ਆ, ਉਹ ਭਾਜਪਾ ਦੇ ਨਾਲ ਜਾਰੀ ਪੁਕਾਰੇ ਆਪਣੀ। ਅੱਜ ਪੰਥ ਦਾ ਕੋਈ ਬਾਲੀ ਵਾਰਸ ਨਹੀਂ।
ਇਹ ਪਿੰਡ ਛਾਜਲੀ ਦੇ ਵਿੱਚ ਸੱਠ ਕਿੱਲੇ ਸ਼੍ਰੋਮਣੀ ਕਮੇਟੀ ਕੋਲੇ ਨੇ ਤੇ ਜੇ ਸਕੂਲ ਹੈ ਸ਼੍ਰੋਮਣੀ ਕਮੇਟੀ ਦਾ, ਉੱਥੇ ਬੱਚਾ ਸਿਰਫ ਦੋ ਢਾਈ ਸੌ ਹੈ। ਬੱਚੇ ਨਹੀਂ ਵਧਾ ਸਕੇ ਸ਼੍ਰੋਮਣੀ ਕਮੇਟੀ ਦੇ ਸਕੂਲ ਦੇ ਵਿੱਚ। ਪ੍ਰਚਾਰ ਤਾਂ ਤੁਹਾਡੀ ਗੱਲ ਹੈ, ਦੂਰ ਦੀ ਗੱਲ ਹੈ।
ਇਹਨਾਂ ਦੇ ਹਸਪੀਟਲਾਂ ਵਿੱਚ ਜੇ ਗਰੀਬਾਂ ਦਾ ਇਲਾਜ ਫ੍ਰੀ ਹੋ ਜਾਂਦਾ, ਇੱਕ ਇੱਕ ਹਸਪੀਟਲ ਇੱਕ ਜ਼ਿਲ੍ਹੇ ਵਿੱਚ ਖੋਲ੍ਹਿਆ ਜਾਂਦਾ, ਕਿਸੇ ਗਰੀਬ ਦੀ ਬਾਂਹ ਫੜੀ ਜਾਂਦੀ, ਸ਼ਾਇਦ ਸਾਨੂੰ ਇਹ ਦਿਨ ਨਾ ਦੇਖਣੇ ਪੈਂਦੇ। ਅਸੀਂ ਬਜਟ ਤਾਂ ਬਹੁਤ ਵ- ਵੱਡਾ ਸ਼੍ਰੋਮਣੀ ਕਮੇਟੀ ਦਾ, ਪਰ ਸਾਨੂੰ ਸ਼ਰਮ ਮਹਿਸੂਸ ਹੁੰਦੀ ਹੈ ਜਦੋਂ ਇਹ ਗੱਲਾਂ ਸਾਡੇ ਸਾਹਮਣੇ ਆਉਂਦੀਆਂ ਨੇ ਵੀ ਕੋਈ ਗਰੀਬ ਬਗੈਰ ਇਲਾਜ ਤੋਂ ਮਰ ਚੁੱਕਿਆ। ਆਪਣੇ ਸਿੰਘ ਪਿੱਛੇ ਰੋਕ ਕੇ ਆਇਆ ਵੀ ਪ੍ਰਸ਼ਾਸਨ ਨੂੰ ਇੱਕ ਵਾਰੀ ਪੁੱਛ ਲਈਏ ਪ੍ਰਸ਼ਾਸਨ ਕੀ ਕਾਰਵਾਈ ਕਰਦਾ ਹੈ।
ਨਾ ਇੱਕ ਚੀਜ਼ ਹੋਰ ਆ ਰਹੀ ਹੈ, ਕਹਿੰਦੇ ਵੀ ਅਸੀਂ ਗਰੀਬਾਂ ਦੀ ਮਦਦ ਕਰਦੇ ਹਾਂ, ਮਕਾਨ ਬਣਾ ਕੇ ਦਿੰਦੇ ਹਾਂ, ਇਲਾਜ ਕਰਾਉਂਦੇ ਹਾਂ ਜਾਂ ਹੋਰ।
ਮੈਂ ਮੈਂ ਦੱਸਦਾ ਇਹਨੂੰ, ਅਸੀਂ ਕਿਸੇ ਨੂੰ ਧੋਖੇ 'ਚ ਦੇ ਕੇ ਨਹੀਂ ਜੋੜਨਾ ਚਾਹੁੰਦੇ। ਇਹ ਕਹਿੰਦੇ ਆ ਵੀ ਅਸੀਂ ਇਲਾਜ ਫ੍ਰੀ ਕਰਦਾ। ਮੈਂ ਹੁਣੇ ਪੰਜ ਮਿੰਟ ਦਾ ਵਿੱਚ ਇੱਕ ਬੰਦਾ ਬੁਲਾ ਲੈਣਾ ਉਰੇ ਜਿਹੜਾ ਲੱਤਾਂ ਤੋਂ ਪੈ ਜਾਏ, ਉਹਨੂੰ ਤੁਰਨ ਲਾ ਦੇਣ। ਮੈਂ ਅੱਜੇ ਇਹਨਾਂ ਦੇ ਮੂਹਰੇ ਸ਼ਸਤਰ ਟੇਕਣ ਨੂੰ, ਮੱਥਾ ਟੇਕਣ ਨੂੰ ਤਿਆਰ ਹਾਂ। ਹੋਰ ਗੱਲ ਕਰਨ ਮੇਰਾ ਹੁਣੀ ਹੁਣੀ ਮੇਰੇ ਨਾਲ ਗੱਲ ਕਰਾ ਦੋ ਨਾ ਮੇਰੀ ਵੀ ਅੱਜੇ ਮੇਰੇ ਨਾਲ ਕੋਈ ਮਰੀਜ਼ ਠੀਕ ਕਰਕੇ ਦਿਖਾਉਣ ਮੈਨੂੰ, ਮੈਂ ਮਰੀਜ਼ ਲੈ ਕੇ ਆਉਂਗਾ।
ਦੋਸਤੋ, ਸਪੀਕਰਾਂ ਦੀ ਜਿਹੜੀ ਆਵਾਜ਼ ਹੈ ਉਹ ਬੰਦ ਕਰਾ ਦਿੱਤੀ ਗਈ ਹੈ, ਜੋ ਕਿ ਸਿੱਖ ਜਥੇਬੰਦੀਆਂ ਬਰਮਾ ਸਿੰਘ ਜਨਾਲ ਆਇਆ ਸੀ। ਦੇਖ ਸਕਦੇ ਹੋ ਵੀ ਲੇਡੀਜ਼ ਪੁਲਿਸ ਤੇ ਹੋਰ ਪੁਲਿਸ ਜਿਹੜੀ ਇੱਥੇ ਪਹੁੰਚੀ ਹੋਈ ਸੀ। ਪ੍ਰਸ਼ਾਸਨ ਹੈ ਜਿਹੜਾ ਮੌਕੇ ਤੇ ਪਹੁੰਚਿਆ ਹੋਇਆ ਸੀ ਤੇ ਗੱਲਬਾਤ ਡਿਪਟੀ ਸਾਹਿਬ ਨਾਲ ਚੱਲ ਰਹੀ ਹੈ। ਜੋ ਜਥੇ ਜਥੇਬੰਦੀਆਂ ਦੇ ਆਗੂ ਆਏ ਸੀਗੇ ਉਰੇ, ਬਰਸੀ ਸਪੀਕਰ ਬੰਦ ਕਰਾ ਦਿੱਤੇ ਗਏ ਨੇ। ਪਿੰਡ ਛਾਜਲੀ ਦੇ ਵਿੱਚ ਦੇਖ ਸਕਦੇ ਹੋ ਪੁਲਿਸ ਦੀ ਇੱਕ ਵੱਡੀ ਬੱਸ ਵੀ ਆਈ ਹੋਈ ਹੈ। ਮਾਈਕ ਨੇ, ਸਪੀਕਰ ਨੇ, ਜਿਹੜੇ ਡੀਜੇ ਆਪਾਂ ਕਹਿੰਦੇ ਨੇ ਉਹ ਬੰਦ ਨੇ ਬਿਲਕੁਲ। ਤੇ ਦੇਖ ਸਕਦੇ ਹੋ ਜੀ ਤਸਵੀਰਾਂ ਤੇ ਪਿੰਡ ਛਾਜਲੀ ਦੇ ਵਿੱਚ ਤਸਵੀਰਾਂ ਨੇ ਇਹ ਦਿਖਾ ਰਹੇ ਹਾਂਗੇ ਤੁਹਾਨੂੰ, ਦੇਖ ਸਕਦੇ ਹੋ ਜੀ। ਦੇਖ ਸਕਦੇ ਹੋ ਜੀ। ਤੇ ਦੇਖ ਸਕਦੇ ਹੋ ਦੋਸਤੋ, ਇਸ ਤਰ੍ਹਾਂ ਦੇ ਨਾਲ ਅੱਜ ਜਿਹੜਾ ਜੀਸੂ ਦਾ ਹੋਇਆ ਉਹ ਇੱਥੇ ਚੱਲ ਰਿਹਾ ਹੈਗਾ। ਪਿੰਡ ਛਾਜਲੀ ਦੇ ਵਿੱਚ ਜੋ ਮਨਾਇਆ ਜਾ ਰਿਹਾ ਜਨਮ ਸ਼ਾਇਦ ਗੱਲਬਾਤ ਹੈ, ਤੇ ਜੋ ਜਥੇਬੰਦੀਆਂ ਤੀਆਂ ਸਿੱਖ ਜਥੇਬੰਦੀਆਂ ਆਈਆਂ ਸੀ, ਉਹਨਾਂ ਵੱਲੋਂ ਜਿਹੜੇ ਸਪੀਕਰ ਨੇ ਉਹ ਬੰਦ ਕਰਾ ਦਿੱਤੇ ਗਏ ਨੇ। ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ।
ਕਿਸੇ ਸੰਤ ਦੀ ਹਿੰਮਤ ਹੀ। ਭਾਈ ਅੰਮ੍ਰਿਤਪਾਲ ਸਿੰਘ ਤੇ ਕਿਉਂ ਲੱਗਦੇ ਆ ਲੋਕ, ਭਾਈ ਦੀਪ ਸਿੱਧੂ ਤੇ ਕਿਉਂ ਨਹੀਂ ਬਣੀ ਇਹਨਾਂ ਨਾਲ? ਇਹ ਕਾਰਨ ਇਹੀ ਸੀ ਵੀ ਉਹ ਉਹਦੀਆਂ ਗੱਲਾਂ ਵੱਡੀਆਂ ਸੀ, ਉਹ ਵੱਡੀਆਂ ਗੱਲਾਂ ਕਰਦੇ ਸੀ, ਪਰ ਇਹ ਛੋਟੀਆਂ ਗੱਲਾਂ ਕਰਕੇ ਆਪਣਾ ਫਾਇਦਾ ਚੁੱਕ ਜਾਂਦੇ ਆ। ਪੰਥ ਜਾਵੇ ਢੱਠੇ ਖੂਹ ਦੇ ਵਿੱਚ। ਅੱਜ ਇਹ ਸਾਈਆਂ ਦੀ ਲੱਗ ਰਹੀ, ਉਹ ਸਪੀਕਰ ਬੰਦ ਕਰਾਇਆ, ਸਵੇਰ ਦਾ ਸਪੀਕਰ ਬੰਦ ਹੈ ਜੀ ਉਹਨਾਂ ਦਾ, ਦੇਖ ਸਕਦੇ ਹੋ ਤੁਸੀਂ।
ਇਹ ਪਿੰਡ ਛਾਜਲੀ ਦੇ ਵਿੱਚ ਸੱਠ ਕਿੱਲੇ ਸ਼੍ਰੋਮਣੀ ਕਮੇਟੀ ਕੋਲੇ ਨੇ, ਤੇ ਸਕੂਲ ਹੈ ਸ਼੍ਰੋਮਣੀ ਕਮੇਟੀ ਦਾ, ਉੱਥੇ ਬੱਚਾ ਸਿਰਫ ਦੋ ਢਾਈ ਸੌ ਹੈ।
ਤੇ ਭਾਵੇਂ
ਬੱਚੇ ਨਹੀਂ ਵਧਾ ਸਕੇ ਸ਼੍ਰੋਮਣੀ ਕਮੇਟੀ ਦੇ ਸਕੂਲ ਦੇ ਵਿੱਚ। ਪ੍ਰਚਾਰ ਤਾਂ ਤੁਹਾਡੀ ਗੱਲ ਹੈ, ਦੂਰ ਦੀ ਗੱਲ ਹੈ।
ਇਹਨਾਂ ਦੇ ਹਸਪੀਟਲਾਂ ਵਿੱਚ ਜੇ ਗਰੀਬਾਂ ਦਾ ਇਲਾਜ ਫ੍ਰੀ ਹੋ ਜਾਂਦਾ, ਇੱਕ ਇੱਕ ਹਸਪੀਟਲ ਇੱਕ ਜ਼ਿਲ੍ਹੇ ਵਿੱਚ ਖੋਲ੍ਹਿਆ ਜਾਂਦਾ, ਕਿਸੇ ਗਰੀਬ ਦੀ ਬਾਂਹ ਫੜੀ ਜਾਂਦੀ, ਸ਼ਾਇਦ ਸਾਨੂੰ ਇਹ ਦਿਨ ਨਾ ਦੇਖਣੇ ਪੈਂਦੇ। ਉਹਦੇ ਦੁੱਖ ਦੂਰ ਕਰਕੇ ਦਿਖਾਉਣਾ ਜੇ ਜੇ ਸੱਚੇ ਨੇ।
ਇਹ ਫਿਰ ਝੂਠ ਹੈ ਜਿਹੜਾ ਕਰ ਰਹੇ ਨੇ।
ਸਭ ਗੱਪ ਇਹਨਾਂ ਪੱਲੇ ਕੱਖ ਨਹੀਂ ਹੈ।
ਠੀਕ ਹੈ,
ਸਿਰਫ ਗਰੀਬ ਲੋਕਾਂ ਨੂੰ ਇਹ ਚਾਹੀਦਾ ਵੀ ਜਿਹੜੇ ਬਾਜਾਂ ਵਾਲੇ ਪਾਤਸ਼ਾਹ ਨੇ ਸਾਡਾ ਆਪਣਾ ਸਰਬੰਸ ਵਾਰ ਕੇ ਤੁਹਾਨੂੰ ਪੁੱਤਰ ਬਣਾਇਆ, ਗਲ ਨਾਲ ਲਾਇਆ, ਉਹਦੇ ਪੁੱਤ ਬਣ ਕੇ ਰਹੋ। ਇਹ ਤੁਹਾਨੂੰ ਬੇਗਾਨਿਆਂ ਨੇ ਕੱਖ ਨਹੀਂ ਦੇਣਾ, ਇਹਨਾਂ ਨੇ ਤੁਹਾਡਾ ਜਿਸਮਾਨੀ ਸ਼ੋਸ਼ਣ ਕਰਨਾ। ਪਿੱਛੇ ਜੇ ਪਾਸਟਰਾਂ ਦੀ ਵੀਡੀਓ ਵਾਇਰਲ ਹੋਈਆਂ ਨੇ, ਉਹਨਾਂ ਨੇ ਸਿੱਖਾਂ ਦੀ ਇਹਨਾਂ ਲੋਕਾਂ ਦੀਆਂ ਪੱਤ ਲੁੱਟੀ ਹੈ। ਭਾਵੇਂ ਸਾਡੇ 'ਚ ਵੀ ਲੋਕ ਆ ਵੜੇ ਨੇ, ਆ ਪਿੱਛੇ ਜੇ ਸੋਸ਼ਲ ਮੀਡੀਆ ਰਾਹੀਂ ਗੱਲਾਂ ਹੋਈਆਂ ਨੇਗੀਆਂ, ਪਰ ਇਹਨਾਂ ਦੇ ਪਾਸਟਰਾਂ ਨੇ ਇਲਾਜ ਦੇ ਬਹਾਨੇ ਧੀਆਂ ਦੀ ਬੇਪਤੀ ਕੀਤੀ ਹੈ। ਉਸ ਪਿੱਛੇ ਸਾਰੀ ਸੋਸ਼ਲ ਮੀਡੀਆ ਸਾਰੇ ਲੋਕਾਂ ਨੇ ਦੇਖੀਆਂ ਗੱਲਾਂ।
ਠੀਕ ਹੈ। ਤੇ ਜਿਸ ਤਰ੍ਹਾਂ ਗੁਰਦੁਆਰਿਆਂ ਦੇ ਵਿੱਚ ਵੀ ਪਤਾ ਵੀ ਗਰੀਬ ਲੋਕ ਨੇ ਜਿਹੜੇ ਸਾਡੇ ਰਵਿਦਾਸੀਏ ਸਿੰਘ ਨੇ ਜਾਂ ਆਪਣੇ ਮਜ਼੍ਹਬੀ ਸਿੰਘ ਨੇ, ਜਿਹੜੇ ਨੇ ਕੁਰਬਾਨੀਆਂ ਉਸ ਟਾਈਮ ਸ਼ਹਾਦਤਾਂ ਦਿੱਤੀਆਂ। ਕੁਰਬਾਨੀਆਂ ਤਾਂ ਅਸੀਂ ਐਵੇਂ ਕਹਿ ਦਿੰਦੇ ਹਾਂ, ਕੁਰਬਾਨੀਆਂ ਤਾਂ ਬੱਕਰਿਆਂ ਦੀ ਦਿੱਤੀ ਜਾਂਦੀ ਹੈ, ਪਰ ਸਿੱਖਾਂ ਦੀਆਂ ਕੁਰਬਾਨੀਆਂ ਬੱਕਰਿਆਂ ਵਾਂਗੂ ਜਾਣੀਆਂ ਨੇ ਲੋਕਾਂ ਨੇ। ਗੁਰੂ ਘਰਾਂ 'ਚ ਵੀ ਇਹਨਾਂ ਨੂੰ ਜੇ ਕਹਿ ਦਈਏ ਵੀ ਅੱਜ ਤੱਕ ਜੇ ਪੰਜਾਬ ਦੇ ਵਿੱਚ ਕਿੰਨੇ ਕੁ ਪ੍ਰਧਾਨ ਨੇ ਸਾਡੇ ਗਰੀਬ ਲੋਕ।
ਉਹੀ ਤਾਂ ਸਾਡੀ ਘਾਟ ਰਹੀ, ਅਸੀਂ ਇੱਥੇ ਹੀ ਮਾਰ ਖਾਧੀ ਅਸੀਂ ਹੁਣ ਤੱਕ। ਜੇ ਅਸੀਂ ਇਹਨਾਂ ਨੂੰ ਗਲ ਨਾਲ ਲਾਇਆ ਹੁੰਦਾ, ਬਰੋਬਰ ਦਾ ਹੀ ਦਰਜਾ ਦਿੱਤਾ ਹੁੰਦਾ, ਤੇ ਸ਼ਾਇਦ ਇਹ ਸਾਨੂੰ ਦਿਨ ਨਾ ਦੇਖਣੇ ਪੈਂਦੇ। ਦਿਨ ਸਾਨੂੰ ਤਾਂ ਹੀ ਦੇਖਣੇ ਪੈਂਦੇ, ਸਾਡੇ ਆਪਣੇ ਮਾੜੇ ਸੀਗੇ। ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬੇਨਤੀ ਕਰਦਾ, ਜੇ ਤੁਹਾਡੇ ਤੋਂ ਨਹੀਂ ਕੁਝ ਹੁੰਦਾ ਤਾਂ ਸਿੱਖ ਜਥੇਬੰਦੀਆਂ ਨੂੰ ਸੰਭਾਓ ਜ਼ਿੰਮੇਵਾਰੀ। ਮੈਂ ਬਾਹਲੀ ਤੇ ਗੱਲ ਨਹੀਂ ਕਰ, ਦਿੜਬੇ ਇਲਾਕੇ ਜ਼ਿੰਮੇਵਾਰੀ ਸਾਨੂੰ ਦੇ ਦਿਓ, ਸਾਨੂੰ ਦੋ ਘੰਟੇ ਪ੍ਰਬੰਧ ਕਰਕੇ ਦਿਖਾਉਣਾ ਸਾਰਾ ਅਸੀਂ ਦੋ ਘੰਟਿਆਂ ਵਿੱਚ।
ਠੀਕ ਹੈ,
ਜਾਂ ਤਾਂ ਛੱਡ ਦਿਓ ਗੋਲਕਾਂ ਨੂੰ ਤੇ ਗੋਲਕਾਂ ਦੇ ਉੱਪਰ ਸੱਪ ਬਣ ਕੇ ਨਾ ਬੈਠੋ ਤੁਸੀਂ, ਕੋਈ ਜ਼ਿੰਮੇਵਾਰੀ ਸਮਝੋ ਆਪਣੀ।
ਠੀਕ। ਅੱਜ ਫਿਰ ਕੀ ਗੱਲਬਾਤ ਹੋਈ ਹੈਗੀ ਇੱਥੇ ਜੋ?
ਪ੍ਰਸ਼ਾਸਨ ਨੇ ਸਾਨੂੰ, ਮੈਂ ਸਵੇਰੇ ਪ੍ਰਸ਼ਾਸਨ ਨਾਲ ਮੇਰੀ ਸਵੇਰ ਤੋਂ ਗੱਲਬਾਤ ਹੋ ਰਹੀ ਹੈ, ਕਹਿੰਦੇ ਵੀ ਅਸੀਂ ਕੋਈ ਸਪੀਕਰ ਨਹੀਂ ਲੱਗਣ ਦਿੰਦੇ, ਕੁਛ ਨਹੀਂ ਕਰਨ ਦਿੰਦੇ, ਵੀ ਨੋਰਮਲ ਜਿਹੜਾ ਇਹਨਾਂ ਦਾ ਪ੍ਰੋਗਰਾਮ ਰੱਖਿਆ ਘੰਟਾ ਘੰਟਾ ਕੁ ਇਹਨਾਂ ਦਾ ਪ੍ਰੋਗਰਾਮ ਰੱਖਿਆ, ਘੰਟੇ ਬਾਅਦ ਬੰਦ ਕਰ ਦੇਣਗੇ ਆਪਣਾ। ਜੇ ਜੇ ਸਪੀਕਰ ਲਾਉਣਗੇ ਜਾਂ ਕੋਈ ਹੋਰ ਹਰਕਤ ਕਰਨਗੇ ਫਿਰ ਬੈਠੇ ਆਪਾਂ ਉਰੇ। ਫਿਰ ਦੇ ਦਿਨ ਚੱਲਣੇ, ਗਿਆਰਾਂ ਪੋਹ ਦਾ ਦਿਨ ਹੈ ਜਦੋਂ ਗੁਰੂ ਕੇ ਲਾਲਾਂ ਨੂੰ, ਗੁਰੂ ਕੇ ਸਾਹਿਬਜ਼ਾਦਿਆਂ ਨੂੰ ਤਸੀਹੇ ਦਿੱਤੇ ਗਏ ਅੱਜ ਦੇ ਦਿਨ।
ਇਹਨਾਂ ਦਿਨਾਂ ਦੇ ਵਿੱਚ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਸਾਰਾ ਪਰਿਵਾਰ, ਸਾਰਾ ਸਰਬੰਸ ਵਾਰਿਆ ਗਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਨੇ ਇੱਕ ਵਚਨ ਕਿਹਾ ਸੀ, ਪੰਥ ਵਸੇ ਮੈਂ ਉਜੜਾਂ ਮਨ ਚਾਉ ਘਨੇਰਾ, ਮੈਂ ਭਾਵੇਂ ਉਜੜ ਜਾਵਾਂ ਮੇਰਾ ਪੰਥ ਵਸਦਾ ਰਹੇ। ਗੁਰੂ ਸਾਹਿਬ ਨੇ ਸਿੱਖਾਂ ਵੱਲ ਬਾਂਹ ਖੜ੍ਹੀ ਕਰਕੇ ਆਖਿਆ ਸੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਚਾਰ, ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਪਰ ਉੱਥੇ ਹੀ ਪੰਜਾਬ ਦੇ ਵਿੱਚ ਇੱਕ ਆਪਣੇ ਆਪ ਨੂੰ ਪਾਸਟਰ ਕਹਾਉਣ ਵਾਲੇ, ਆਪਣੇ ਆਪ ਨੂੰ ਲੋਕਾਂ ਦੇ ਦੁੱਖ ਦੂਰ ਕਰਨ ਵਾਲੇ, ਉਹ ਪਿੰਡਾਂ ਵਿੱਚ ਜਾ ਕੇ ਲੋਕਾਂ ਨੇ ਗਰੀਬ ਪਰਿਵਾਰਾਂ ਨੂੰ ਉਕਸਾ ਰਹੇ ਨੇ ਔਰ ਗਰੀਬ ਪਰਿਵਾਰਾਂ ਨੂੰ ਲਾਲਚ ਦੇ ਕੇ ਆਪਣੇ ਧਰਮ ਵੱਲ ਤਬਦੀਲ ਕਰ ਰਹੇ ਨੇ। ਮੈਂ ਮੰਨਦਾ ਵੀ ਸ਼੍ਰੋਮਣੀ ਕਮੇਟੀ ਇੱਥੇ ਫੇਲ ਹੋਈ ਹੈ। ਸ਼੍ਰੋਮਣੀ ਕਮੇਟੀ ਨੇ ਜੇ ਪ੍ਰਚਾਰ ਕੀਤਾ ਹੁੰਦਾ ਤੇ ਸ਼੍ਰੋਮਣੀ ਕਮੇਟੀ ਨੇ ਗਰੀਬਾਂ ਨੂੰ ਗਲ ਨਾਲ ਲਾਇਆ ਹੁੰਦਾ, ਸ਼ਾਇਦ ਆਹ ਦਿਨ ਨਾ ਦੇਖਣੇ ਪੈਂਦਾ। ਅੱਜ ਗੁਰੂ ਘਰ ਦੇ ਲਵੇ ਬਿਲਕੁਲ ਤੁਸੀਂ ਦੇਖ ਰਹੇ ਹੋ ਈਸਾਈ ਆਪਣੀ ਉਹ ਕੀ ਕਰਦੇ ਆ, ਪ੍ਰਾਰਥਨਾ ਵਗੈਰਾ ਕਰਨ ਲੱਗ ਰਹੇ ਆ। ਸਾਨੂੰ ਈਸਾਈ ਧਰਮ ਤੋਂ ਕੋਈ ਇਤਰਾਜ਼ ਨਹੀਂ ਹੈ, ਪਰ ਉਹ ਸਿੱਖਾਂ ਨੂੰ ਬਰਗਲਾ ਕੇ ਆਪਣੇ 'ਚ ਲੈ ਕੇ ਆਪਣੇ ਇਹਨਾਂ ਦਿਨਾਂ ਵਿੱਚ ਆ ਕੇ ਉਹ ਸਾਡੇ ਗੁਰੂ ਸਾਹਿਬਾਨਾਂ ਦੀ ਤੋਹੀਨ ਕਰਨ ਔਰ ਸਾਡੇ ਇਹਨਾਂ ਦਿਲਾਂ ਵਿੱਚ ਆ ਕੇ ਹਰ ਇੱਕ ਸਿੱਖ ਰੋਂਦਾ ਦਿਨਾਂ ਵਿੱਚ ਆ ਕੇ, ਕਿਉਂਕਿ ਗੁਰੂ ਸਾਹਿਬ ਦਾ ਪਰਿਵਾਰ ਸਾਰਾ ਵਿਛੜ ਗਿਆ। ਘੰਟਾ ਘੰਟਾ ਕੁ ਇਹਨਾਂ ਦਾ ਪ੍ਰੋਗਰਾਮ ਰੱਖਿਆ, ਘੰਟੇ ਬਾਅਦ ਬੰਦ ਕਰ ਦੇਣਗੇ ਆਪਣਾ। ਜੇ ਜੇ ਸਪੀਕਰ ਲਾਉਣਗੇ ਜਾਂ ਕੋਈ ਹੋਰ ਹਰਕਤ ਕਰਨਗੇ ਫਿਰ ਬੈਠੇ ਆਪਾਂ ਉਰੇ, ਫਿਰ ਜਿਵੇਂ ਉਹ ਨਿਬੜੂ ਉਵੇਂ ਨਿਬੜਨਾ ਬਹਿ ਕੇ ਇਹਨਾਂ ਨਾਲ ਅਸੀਂ।